ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਾਂ ਕੱਟੀਆਂ ਵੱਛੀਆਂ ਛੱਡੀਆਂ ਹੋਈਆਂ ਖੁੱਲੀਆਂ ਜੀ। ਇਹ ਵਿੱਚੇ ਪਿੰਜਰਾ ਪਿਆ ਡੌਗ ਦਾ, ਤੇ ਡੌਗ ਆਪਣਾ ਮਰ ਗਿਆ, ਜਰਮਨ ਸ਼ਿਫਟ ਦਾ ਕੁੱਤਾ ਤਾਂ ਆਪਣੇ ਕੋਲ, ਤੇ ਹੋਰ ਦੇਖਾਂਗੇ, ਹੁਣ ਹੋਰ ਲਿਆਵਾਂਗੇ ਕੋਈ। ਹੂੰ ਕੱਖ ਵੀ ਪਏ ਨੇ ਤੈਨੂੰ, ਕੀ ਗੱਲ ਆ, ਕੱਪੜੇ ਕਦੇ ਲੱਗ ਜਣੇ ਖਾਣ। ਤੇ ਜਿਹੜੀ ਇਹ ਕੱਟੀ ਜੀ ਆਪਣੇ ਕੋਲ, ਇਹ ਛੋਟੇ ਸਿੰਗਾਂ ਵਾਲੀ, ਇਹ ਬੀਰਾ ਬਲੀ ਦੇ ਭਾਰਤ ਬੁੱਲ ਦੀ ਹੈ ਜੀ। ਤੇ ਇੱਕ ਉਹ ਕੱਟੀ ਖੜੀ ਉਹ ਉੱਪਰਾਂ, ਉਹ ਐਲ ਡੀ ਐਫ ਦੇ ਅਮਰ ਬੁੱਲ ਦੀ ਆ। ਤੇ ਆਹ ਵੱਛੀ ਡੈਨਮਾਰਕ ਦੀ ਹੈ ਜੀ, ਜਰਸੀ ਦੀ। ਤੇ ਉਹ ਬੈਠੀ ਆ, ਉਹ ਸੈਗ ਦੀ ਆ ਜੀ, ਐਚ ਐਫ ਸੈਗ ਚਾਲੀ ਚਾਰ ਸੌ ਚੌਵੀ ਦੀ। ਤੇ ਅੱਜ ਹੁਣ ਇਹ ਡੰਗਰ ਆਪਾਂ ਨੇ ਹੁਣ ਕੱਢਤੇ, ਮਾਰਨਿੰਗ ਟਾਈਮ ਆ, ਧੁੱਪਾਂ 'ਚ ਖੜਨਗੇ ਘੰਟਾ ਕੁ। ਤੇ ਇੱਧਰ ਖੜੀਆਂ ਗਾਵਾਂ ਮੱਝਾਂ, ਤੇ ਕੁਛ ਇੱਧਰ ਬੈਠੀਆਂ ਨੇ ਜੀ। ਤੇ ਉਹ ਦੋ ਝੋਟੀਆਂ ਜਿਹੜੀਆਂ ਆਪਾਂ ਹਰਿਆਣੇ ਤੋਂ ਲਿਆਏ ਤੇ, ਇਹ ਝੋਟੀ ਦੇ ਸੀਮਨ ਲੱਗਿਆ ਵਾ ਜੀ ਐਚ ਐਸ ਵੀ ਮੰਗਲ ਦਾ, ਤੇ ਹਲੇ ਚੈੱਕ ਪਾਸ ਹੋਣੀ ਆ ਇਹ। ਤੇ ਇਹ ਝੋਟੀ ਸੂਣੇ ਵਾਲੀ ਆ ਆਪਣੀ ਮੱਝ, ਇਹ ਤਕਰੀਬਨ ਮਹੀਨਾ ਕੁ ਰਹਿ ਗਿਆ ਸੂਣ 'ਚ ਜੀ। ਇਹਦੇ ਸੀਮਨ ਲੱਗਿਆ ਵਾ ਨੀਲੀ ਰਾਵੀ ਦਾ, ਤੇ ਨੀਲੀ ਰਾਵੀ ਦੀਆਂ ਦੋ ਚਾਰ ਮੱਝਾਂ ਕਰਨੀ ਆਪਾਂ ਤਿਆਰ। ਤੇ ਲੁਧਿਆਣਾ ਯੂਨੀਵਰਸਿਟੀ ਗੜਵਾਸੂ ਦਾ ਲੱਗਿਆ ਵਾ ਜੀ ਇਹ ਸੀਜ਼ਨ, ਗੜਵਾਸੂ ਯੂਨੀਵਰਸਿਟੀ ਲੁਧਿਆਣਾ, ਪੰਜ ਸੌ ਸੱਤ ਨੰਬਰ। ਤੇ ਉਹਦੀਆਂ YouTube 'ਤੇ ਵੀਡੀਓ ਹੈਗੀਆਂ ਜੀ, ਤੇ ਉਹ ਵੀ ਤੁਸੀਂ ਦੇਖ ਸਕਦੇ ਹੋ, ਬੱਚੇ ਬਹੁਤ ਵਧੀਆ ਨੇ ਪੰਜ ਸੌ ਸੱਤ ਨੰਬਰ। ਤੇ ਆਹ ਮੱਝ ਖੜੀ ਆ ਆਪਣੀ, ਇਹਨੂੰ ਇਹ ਉਹ ਜਿਹੜੀ ਮੰਗਲ ਦੀ ਕੱਟੀ ਹੈ ਜਾਂ ਉਹਨੇ ਉਹ ਫੀਮੇਲ ਉਹਦੀ, ਇਹਦੀ ਕੱਟੀ ਹੈ ਜੀ ਮੱਝ ਦੀ ਉਹ। ਤੇ ਇਹ ਹੁਣ ਗੱਭਣ ਆ ਜੀ ਐਚ ਐਸ ਬੀ ਪ੍ਰਧਾਨ ਬੁੱਲ ਤੋਂ। ਤੇ ਪ੍ਰਧਾਨ ਦੇ ਦਿਖਾਵਾਂਗੇ ਆਪਾਂ ਬੱਚੇ, ਜਦੋਂ ਬੱਚੇ ਆਏ ਕਿਵੇਂ ਦੇ, ਕੱਦ ਕੁੱਦ ਕਿਵੇਂ ਦਾ। ਐਚ ਐਸ ਬੀ ਦੇ ਸਾਰੇ ਬੁੱਲਾਂ ਦੇ ਤਕਰੀਬਨ ਬੱਚੇ ਵਧੀਆ ਆਉਂਦੇ, ਕੱਦ ਕੁੱਦ ਬਹੁਤ ਵਧੀਆ ਆਉਂਦਾ।
ਗਾਵਾਂ ਦੇ ਤਕਰੀਬਨ ਸਾਰੀਆਂ ਦੇ ਸੀਮਨ ਲੱਗ ਚੁੱਕੇ ਆ ਜੀ। ਤੇ ਜਿਵੇਂ ਜਿਵੇਂ ਚੈੱਕ ਪਾਸ ਹੋਣਗੇ ਆਪਾਂ ਡਿਟੇਲ ਦੇਵਾਂਗੇ ਤੁਹਾਨੂੰ ਵੀ ਕਿਹੜਾ ਕਿਹੜਾ ਸੀਮਨ ਲਵਾਇਆ ਵਾ। ਤੇ ਬਾਕੀ ਹਲੇ ਇੱਕ ਚੈੱਕ ਪਾਸ ਹੋਈ ਹੈ ਜੀ ਬੱਚੀ ਆਪਣੀ, ਆਹ ਇਹ ਹੋ ਗਈ ਤਕਰੀਬਨ ਚਾਰ ਕੁ ਮਹੀਨੇ ਦੀ। ਤੇ ਇਹਦੇ ਸੈਗ ਦਾ ਸੀਮਨ ਲੱਗਿਆ ਵਾ ਜੀ ਚਾਲੀ ਚਾਰ ਸੌ ਪੈਂਤੀ ਦਾ। ਇੱਕ ਝੋਟੀ ਉਹ ਖੜੀ ਆ ਆਪਣੀ, ਇਹਦੇ ਕੇ ਵੀ ਐਫ ਸੂਰਵੀਰ ਦਾ ਸੀਮਨ ਲੱਗਿਆ ਵਾ ਜੀ। ਉਹ ਹੁਣ ਚੈੱਕ ਪਾਸ ਹੋਏ ਤੇ ਫਿਰ ਡਿਟੇਲ ਦੇਵਾਂਗੇ ਤੁਹਾਨੂੰ ਆਪਾਂ। ਉਹ ਬੱਚੀ ਦੇ ਲੱਗਿਆ ਵਾ ਜੀ ਕੇ ਵੀ ਐਫ ਜੋਰਾਵਰ ਦਾ, ਜੋਰਾਵਰ ਐਚ ਐ ਬੁੱਲ ਆ ਜੀ। ਕੇ ਵੀ ਐਫ ਜਿਹੜਾ ਸੀਮਨ ਆਉਂਦਾ ਕਰਮਵੀਰ ਬਰੀਡਿੰਗ ਫਾਰਮ ਦੇ ਨਾਂ 'ਤੇ ਆਉਂਦਾ ਜੀ। ਤੇ ਅੱਜ ਦੀ ਡਿਟੇਲ ਆਪਾਂ ਦੇਣੀ ਦੀ ਤੁਹਾਨੂੰ ਇਹੀ। ਤੇ ਬਾਕੀ ਆਪਾਂ ਹੁਣ ਤੂੜੀ ਲੈ ਕੇ ਜਾਣੀ ਚੰਡੀਗੜ੍ਹ। ਤੇ ਕੱਲ੍ਹ ਪੰਡਾਂ ਬੰਨ੍ਹ ਲਈਆਂ ਤੀਆਂ ਜੀ, ਅੱਜ ਤੇ ਟਰਾਲੀ ਕਰਾਂਗੇ ਲੋਡ। ਤੇ ਬਾਕੀ ਹੁਣ ਧੁੱਪਾਂ 'ਚ ਖੜ੍ਹੇ ਆ ਜੀ, ਪਸ਼ੂ ਨੂੰ ਲੈ ਰਹੇ ਨਜ਼ਾਰੇ। ਤੇ ਇੱਕ ਬੱਚੀ ਆਪਣੀ ਬੈਠੀ ਹੈ ਜੀ ਆਹ। ਇਹ ਸੈਗ ਦੀ ਹੈ ਜੀ, ਜਰਸੀ ਦੀ, ਪੰਜ ਹਜ਼ਾਰ ਇਕਹੱਤਰ ਦੀ, ਤਿੰਨ ਕੁ ਮਹੀਨੇ ਦੀ ਹੋ ਗਈ ਤਕਰੀਬਨ। ਫੀਡ ਫੂਡ ਚੱਲ ਰਹੀ ਹੈ ਇਹਨੂੰ ਕਾਰਗਿਲ ਦੀ, ਕਾਫ ਗਰੋਵਰ ਚੱਲ ਰਹੀ ਹੈ, ਨਾਲ ਦੁੱਧ ਤੇ ਨਾਲ ਥੋੜ੍ਹਾ ਜਿਹਾ ਪਾਣੀ ਆਪਾਂ ਧਰ ਦਿੰਦੇ ਹਾਂ ਇਹਨੂੰ। ਡਿਵੋਰਮਿੰਗ ਹੋ ਗਈ ਜੀ ਇਹਦੀ ਇੱਕ ਵਾਰ ਹੁਣ, ਤੇ ਹੁਣ ਦੁਬਾਰਾ ਤੇ ਡਿਵੋਰਮਿੰਗ ਕਰਾਂਗੇ ਜੀ। ਦੋ ਵਾਰ ਤਕਰੀਬਨ ਹੋ ਲਈ ਜੀ ਇਹਦੀ ਡਿਵੋਰਮਿੰਗ, ਤੇ ਹੁਣ ਆਪਾਂ ਤਿੰਨ ਵਾਰ ਹੋ ਲਈ ਜੀ। ਪਹਿਲਾਂ ਦੋ ਵਾਰ ਤਾਂ ਆਪਾਂ ਮਹੀਨੇ 'ਚ ਨੂੰ ਦੇਤੀ, ਤੀਹ ਵਾਰ, ਹੁਣ ਚੌਥੀ ਵਾਰ ਕਰਾਂਗੇ ਡਿਵੋਰਮਿੰਗ ਇਹਦੀ। ਤੇ ਨਾਲ ਥੋੜ੍ਹੀ ਜਿਹੀ ਲੀਵਰ ਦੀ ਦਵਾਈ ਦੇਈ ਜਾਂਦੇ ਹਾਂ ਆਪਾਂ। ਤੇ ਬਾਕੀ ਇੱਧਰ ਕੱਟੀਆਂ ਬੈਠੀਆਂ ਆਪਣੀਆਂ, ਦੇਖੋ ਜੀ। ਇਹ ਹੈਗੀ ਆਪਣੀ ਲਾਹੌਰੀ ਦੀ, ਹਿਸਾਰ ਬੋਨ ਦੇ ਲਾਹੌਰੀ ਦੀ ਨੀਲੀ ਰਾਵੀ ਦੀ ਕੱਟੀ ਹੈ ਜੀ ਇਹ। ਇਹ ਵੀ ਛੇ ਸੱਤ ਕੁ ਮਹੀਨੇ ਦੀ ਹੋ ਗਈ। ਤੇ ਇਹ ਮੰਗਲ ਦੀ ਹੋਈ ਹੈ ਜੀ ਛੇ ਮਹੀਨੇ ਦੀ। ਤੇ ਦੋਹੇ ਇਕੱਠੀਆਂ ਖੜਦੀਆਂ ਇਹਨੇ, ਦੇਖੋ ਵਾਲ ਪੱਟ ਤੇ ਦੇਖੋ, ਇਹਨੇ ਸਾਫ਼ ਕਰਤੀ ਬਿਨਾਂ ਮਸ਼ੀਨ ਤੋਂ ਦੇਖੋ। ਤੇ ਹੁਣ ਬਸ ਦੋ ਚਾਰ ਦਿਨ ਦਾ ਕੰਮ ਆ ਜੀ ਆਪਣਾ ਤੂੜੀ ਦਾ, ਤੇ ਫਿਰ ਆਪਾਂ ਇਹਨਾਂ ਦੀ ਵਾਲ ਬਣਾ ਦਿੰਦੇ ਆ, ਕਿਉਂ ਗਰਮੀ ਆ ਗਈ ਹੁਣ, ਇੰਨੀ ਠੰਡ ਤਾਂ ਰਹੀ ਨਹੀਂ।
ਤੇ ਬਾਕੀ ਫਿਰ ਆਪਾਂ ਕਰਦੇ ਹਾਂ ਲੋਡ ਟਰਾਲੀ। ਪੰਡਾ ਪੁੰਡਾ ਆਪਾਂ ਪਾਤੀ। ਲੋ ਜੀ, ਆਪਾਂ ਹੁਣ ਆ ਗਏ ਮੋਟਰ ਤੇ, ਤੇ ਹਥਿਆਰ ਆਪਾਂ ਕਰ ਲਿਆ ਤੇ ਤਿੱਖਾ। ਹੁਣ ਵੱਢੀਏ ਬਰਸੀਨ ਪਹਿਲਾਂ, ਤੇ ਟਰੈਕਟਰ ਬਣਾਓ ਖੜਾ ਤਾ, ਤੇ ਫਿਰ ਆਪਾਂ ਟਰਾਲੀ ਲੋਡ ਕਰ ਦੇਣੀ ਆ ਤੂੜੀ ਵਾਲੀ। ਤੇ ਠੰਡਾ ਜਿਹਾ ਮੌਸਮ ਆ, ਪਹਿਲਾਂ ਬਰਸੀਨ ਦਾ ਨਿਬੇੜ ਦਈਏ ਕੰਮ, ਧੁੱਪਾਂ ਹੋ ਜਾਂਦੀ। ਚਲੋ ਜੀ, ਹੁਣ ਆਪਾਂ ਵੱਢ ਕੇ ਬਰਸੀਨ ਫਿਰ ਜਾ ਕੇ ਘਰਾਂ ਲੋਡ ਕਰਾਂਗੇ ਤੂੜੀ। ਤੇ ਆਪਣੀ ਮੋਟਰ ਆ ਗਈ ਜੀ ਇੱਧਰ। ਲੋ ਜੀ, ਚੱਕੀ ਹਥਿਆਰ ਹੁਣ। ਲੋ ਜੀ, ਬਰਸੀਨ ਹੋ ਗਿਆ ਫਾਈਨਲ, ਕਟਾਈ ਫਾਈਨਲ ਹੋ ਗਈ, ਪਾਤੀਆਂ ਪੰਡਾਂ। ਆ ਵੀ ਉਠਾਈਏ ਪੰਡਾਂ, ਚਲੋ ਜੀ ਚਲਿਏ ਉਠਾਈਏ ਪੰਡਾਂ।
ਚਲੋ ਜੀ।
ਲੋ ਜੀ, ਆਪਾਂ ਲੱਗੇ ਹੁਣ ਟਰਾਲੀ ਲੋਡ ਕਰਨ ਤੂੜੀ ਦੀ। ਟਰਾਲੀ ਕਰ ਰਹੇ ਹਾਂ ਬੈਕ। ਆਉਣ ਦੇ ਆਉਣ ਦੇ। ਤੇ ਇੱਧਰ ਆਪਣਾ ਸ਼ੈੱਡ ਆ ਜੀ। ਤੇ ਕੱਲ ਆਪਾਂ ਨੇ ਜਿਹੜੀਆਂ ਪੰਡਾਂ ਪਾਤੀਆਂ ਤੀਆਂ, ਪੰਤਾਲੀ ਪੰਡਾਂ ਆਪਾਂ ਭਰ ਕੇ ਰੱਖੀਆਂ ਹੋਈਆਂ ਸੀ। ਹੁਣ ਆਪਾਂ ਇੱਧਰ ਸੈੱਟ ਕਰਕੇ ਲਾਉਣੀ ਹੈ ਜੀ ਟਰਾਲੀ 'ਚ। ਤੇ ਆਪਣਾ ਸ਼ੈੱਡ ਆ ਜੀ ਤੂੜੀ ਵਾਲਾ, ਦੇਖੋ। ਤੇ ਨੱਬੇ ਪਚਾਸੀ ਟਰਾਲੀਆਂ 'ਚ ਆ ਜਾਣੀਆਂ ਤੂੜੀ ਦੀਆਂ। ਤੇ ਹੁਣ ਆਪਣਾ ਖਾਲੀ ਹੋ ਗਿਆ ਇਹ, ਤੇ ਹੁਣ ਆਪਾਂ ਫੇਰ ਭਰ ਦੇਣਾ ਸੀਜ਼ਨ 'ਚ। ਓਕੇ, ਆ ਜਾਓ ਵੀ, ਲੱਦੀਏ ਫਟਾਫਟ। ਆ ਰੱਸੇ ਚੱਕੋ, ਛੋਟੂ ਨੂੰ ਬੁਲਾ ਕੇ ਲਿਆਵਾਂ ਮੈਂ। ਲਓ ਜੀ, ਕਿੰਨੇ ਰਹਿ ਗਏ? ਪੰਦਰਾਂ ਪੰਡਾਂ,
ਹੂੰ बीस सेकंड
ਵੀਹ ਨਹੀਂ ਪੰਦਰਾਂ ਰਹਿ ਗਈਆਂ, ਪੰਦਰਾਂ ਰਹਿ ਗਈਆਂ ਜੀ। ਬਾਕੀ ਕਰਤੀ ਲੋਡ ਟਰਾਲੀ, ਪੌੜੀ ਲਾ ਕੇ ਰੱਖਣੀਆਂ ਪੈਣਗੀਆਂ ਫਿਰ।
उधर। हम्म
ਠੀਕ ਹੈ।
ठीक है।
ਉਹ ਜੀ ਹੁਣ ਉੱਪਰ ਜਾ ਰਹੀਆਂ ਸਿਰੇ ਪਰ ਪੰਡਾਂ, ਤੇ ਆਪਾਂ ਪਿੱਛੇ ਤੇ ਆ ਬੰਨਤੀ ਰੱਸੀ ਵੀ ਪਿੱਛੇ ਨੂੰ ਨਾ ਖਿਸਕਣ ਪਰਲੀਆਂ ਦੋਹੇ ਪਾਸੇ, ਨਹੀਂ ਬਾਜੇ ਬਾਜੇ ਪਿੱਛੇ ਨੂੰ ਗਿਰ ਜਣੀਆਂ ਪੰਡਾਂ।
ਗੱਬੇ ਗੱਬੇ ਲਾ ਲੈਣੇ, ਬਾਕੀ ਉਧਰ ਆ ਜਾਣੇ। ਚਾਰ ਪੰਜ ਪੰਡਾ ਉੱਪਰ ਚਾਰ ਚੜਾਨ। ਦੋ। ਚਲੋ ਵੀਰ ਜੀ।
ਆਵੇ ਵੀ।
ਆਓ ਵੀ।
ਲੋ ਜੀ, ਪੰਡਾਂ ਕਰਤੀਆਂ ਸਾਰੀਆਂ ਲੋਡ, ਪੰਤਾਲੀ ਪੰਡਾਂ ਹੋ ਗਿਆ ਲੋਡ, ਸਾਰੀਆਂ ਚੱਕਤੀਆਂ। ਤੇ ਹੁਣ ਪੱਲੀਆਂ ਪਾ ਕੇ ਰੱਸੇ ਰੁੱਸੇ ਪਾ ਕੇ ਕਰ ਦਾਂਗੇ ਫਾਈਨਲ। ਤੇ ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਜੀ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ, Guru nanak Dairy Farm ਨੂੰ, ਤਾਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹਿਣ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।